ਕੀ ਨਾਂ ਜੀ ਤੁਹਾਡਾ?
ਸਤਿੰਦਰਵੀਰ ਸਿੰਘ।
ਕਿਹੜਾ ਪਿੰਡ ਆ?
ਹਰੂਵਾਲ ਪਿੰਡ ਜੇ।
ਕੀ ਗੱਲ ਹੋਈ ਆ? ਅੱਗ ਲੱਗਣ ਦਾ ਕੀ ਕਾਰਨ
ਇਹ ਤਾਰ ਲਾਈ ਸੀ, ਤਾਰ ਨੂੰ ਸਪਾਰਕ ਜਿਹੀ ਹੋ ਗਈ, ਬਸ ਉਹਦੇ ਤੋਂ ਲੱਗ ਗਈ ਜੇ।
ਕਿਹਨੂੰ ਲੱਗੀ ਅੱਗ?
ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ, ਤੇ ਉਹਦਾ ਸਪਾਰਕ ਜਿਹਾ ਹੋ ਗਿਆ ਤੇ ਉਹਦੇ ਤੋਂ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਹੋ ਗਿਆ ਜੇ, ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ। ਸਮਾਨ ਬਹੁਤ ਹੀ ਅੰਦਰ ਪਿਆ, ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ?
ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ੍ਹ ਕੇ ਤੇ ਆਪ ਪੱਠੇ ਵੱਢਣ ਚੱਲ ਗਿਆ ਹੋਰ, ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਆ, ਤੇ ਬਸ ਜਿੰਨੇ ਚਿਰ ਨੂੰ ਮੈਂ ਆਇਆ ਓਨੇ ਚਿਰ ਨੂੰ ਤੇ ਵੱਸੋਂ ਬਾਹਰ ਹੋ ਗਈ ਗੱਲ ਸਭ ਕੁਛ।
ਬੱਤੀ ਬੁੱਤੀ ਬੰਦ ਹੋ ਗਈ, ਸਭ ਕੁਝ ਬੰਦ ਹੋ ਗਿਆ।
ਤੇ ਹੋਰ ਤੁਹਾਡੇ ਪਸ਼ੂਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮਾੜਾ ਮਾੜਾ ਸੇਕ ਲੱਗਾ, ਉਦਾਂ ਬਚਾਅ ਹੀ ਆ, ਨੋਰਮਲ ਬਚਾਅ ਹੀ ਹੈ ਜੀ।
ਅੱਛਾ, ਤੇ ਤੇ ਤੁਹਾਨੂੰ ਪਤਾ ਲੱਗਾ, ਤੁਹਾਨੂੰ ਵੀ ਜ਼ਖਮੀ ਹੋਏ ਤੁਸੀਂ ਵੀ?
ਪਸ਼ੂਆਂ ਦਾ। ਹਾਂਜੀ, ਮੈਂ ਬਸ ਡੰਗਰ ਖੋਲ੍ਹਦਿਆਂ ਖਾਲਦਿਆਂ ਇਹਨਾਂ ਦੇ ਰੱਸੇ ਰੁੱਸੇ ਵੱਢਦਿਆਂ ਕਿਤੋਂ ਸੇਕ ਲੱਗ ਗਿਆ, ਪਤਾ ਨਹੀਂ ਕਿੱਥੋਂ, ਮਤਲਬ ਨਾਲ ਸੇਕ ਵੱਜ ਵੱਜ ਗਿਆ। ਤੇ ਉੱਦਾਂ ਪਸ਼ੂਆਂ ਠੀਕ ਠਾਕ ਹੀ ਸਾਰੇ, ਬਸ ਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਹੀ ਇੱਧਰ ਪਿਆ ਸੀ, ਸਾਰਾ ਸੜ ਗਿਆ ਸੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਬਸ ਜੇ ਕੋਈ ਮਦਦ ਕਰਦੇ ਤਾਂ ਬਹੁਤ ਵਧੀਆ ਗੱਲ ਹੈ। ਸਰਕਾਰ ਵੱਲੋਂ ਆਸ ਤਾਂ ਹਰ ਇੱਕ ਨੂੰ ਹੁੰਦੀ ਹੈ, ਚਲੋ ਜੇ ਕਿਸੇ ਦੀ ਪੂਰੀ ਕਰਦੇ ਕੋਈ।